ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਰਾਏਪੁਰ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਇੱਕ ਪਿੰਡ ਰਾਏਪੁਰ ਅਜਨਾਲੇ ਦੇ ਬਿਲਕੁਲ ਲਾਗੇ ਆ ਤੇ ਆਹ ਜਿਹੜਾ ਰਾਏਪੁਰ ਇਹ ਪੁੰਗਿਆਂ ਦੇ ਲਾਗੇ ਆ, ਅਜਨਾਲੇ ਤੋਂ ਕੋਈ ਸੱਤ ਅੱਠ ਕਿਲੋਮੀਟਰ ਦੂਰ ਆ। ਤੇ ਪਹਿਲੀ ਵੀਡੀਓ ਵਾ ਇਸ ਘਰ ਦੇ ਵਿੱਚ ਤੇ ਅੱਜ ਤੁਹਾਨੂੰ ਗਾਵਾਂ ਜਿਹੜੀਆਂ ਦੋ ਦਿਖਾਉਣੀਆਂ ਵਾ, ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ, ਜੋ ਵੀ ਆ ਇੱਥੇ ਹੀ ਆਪਣਾ ਵੇਚ ਚਾਖ ਕੇ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਮੇਰਾ ਰੋਬਰਟ ਜੋ, ਪਿੰਡ ਰਾਪੁਰ ਜੋ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਦੋ ਗਾਵਾਂ ਫਿਰ, ਵਪਾਰ ਦਾ ਕੰਮ ਨਵਾਂ ਸ਼ੁਰੂ ਕੀਤਾ ਫਿਰ?
ਹਾਂਜੀ, ਦੋ ਗਾਵਾਂ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਚਲੋ ਫਿਰ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਲਈਏ। ਕਿੰਨਾ ਦੁੱਧ ਇਹਦੇ ਕੋਲ
ਇਹਦੇ ਕੋਲੋਂ ਦੁੱਧ ਹੈਗਾ ਜੋ ਬਾਰਾਂ ਤੇਰਾਂ ਕਿਲੋ ਦੁੱਧ ਹੋਣਾ ਜੀ।
ਹੈਗਾ? ਪੱਕਾ ਦੁੱਧ?
ਹਾਂਜੀ ਹਾਂਜੀ।
ਤੇ ਬੱਚਾ ਇਹਦਾ?
ਮਗਰ ਬੱਚਾ ਜੇ ਇਹਦੇ।
ਅੱਛਾ, ਆਹ ਬੱਚਾ ਬੈਠਾ ਜੀ, ਆਹ ਬੱਚਾ ਜਿਹੜਾ ਇਹਦਾ ਆਪਣੇ ਸਮਝਣਾ ਕੋਈ ਲਾ ਲੇ, ਆਹ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ।
ਕਿੰਨੇ ਕੁ ਚਿਰ ਦੀ ਸੂਈ ਆ ਉਤਰਾ?
ਇਹ ਪੰਦਰਾਂ ਵੀਹਾਂ ਦਿਨਾਂ ਦੀ ਸੂਈ ਜੋ।
ਅੱਛਾ, ਵੀਹਾਂ ਦਿਨਾਂ ਦੇ ਲਾਗੇ ਬੰਨੇ ਦੀ ਜਿਹੜੀ ਸੂਈ ਹੈ।
ਹਾਂਜੀ ਹਾਂਜੀ।
ਉਹ ਬੱਚਾ ਜੇ। ਠੀਕ ਹੈ। ਤੇ ਦੁੱਧ ਬਾਰਾਂ ਲੀਟਰ ਹੈਗਾ ਨਾ ਪੱਕਾ?
ਹਾਂਜੀ, ਪੱਕਾ ਲੀਟਰ ਵਾਲਾ ਜੋ, ਭਾਵੇਂ ਸਾਡੇ ਘਰ ਕੋਈ ਚਾਰ ਡੰਗ ਚੋਲੇ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਹਾਂ, ਦੇਖ ਸਕਦੇ ਜੀ। ਬਾਕੀ ਨਿੱਕੇ ਨਿੱਕੇ ਜਿਹੇ ਸਿੰਗ ਹੈਗੇ ਆ ਇਹਦੇ। ਇੱਕ ਵਾਰੀ ਫਿਰ ਲਿਆ ਵੀਰ ਜੀ ਇੱਧਰ ਨੂੰ ਚੰਗੀ ਤਰ੍ਹਾਂ ਦਿਖਾ ਦਈਏ। ਆ ਜੋ ਲੈ ਆਓ। ਤੇ ਆਹ ਥਣ ਇਹਦੇ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ
ਮੁੱਲ ਤੇ ਅਠੱਤੀ ਹਜ਼ਾਰ ਕਰਦੇ ਜੋ।
ਤੇ ਕਿੰਨੇ ਦੀ ਦੇਣੀ ਹੈ?
ਛੱਤੀ ਦੀ ਦੇ ਦਾਂਗੇ।
ਅੱਛਾ,
ਬਾਕੀ ਤੁਸੀਂ ਕਰਾ ਲਓ ਮਾਨ ਕਿੰਨਾ ਕਰਾਉਣਾ ਹੈ।
ਪੈਂਤੀ ਦੀ ਦੇ ਦਈਏ, ਨਹੀਂ ਤੇ ਪੂਰੇ ਦੀ।
ਚਲੋ ਕੋਈ ਗੱਲ ਨਹੀਂ, ਕਰ ਲਾਂਗੇ ਹੋਰ ਮੌਕੇ ਤੇ ਮਾਨ ਤਾਂ।
ਅੱਛਾ, ਮੌਕੇ ਤੇ ਹੋਰ ਕਰ ਦੋਗੇ ਮਾਨਤਾਨ।
ਹਾਂਜੀ ਹਾਂਜੀ।
ਚਲੋ ਕੋਈ ਫੋਨ ਲਾਊਗਾ ਨਾ ਤੇ ਤੇ ਮੌਕੇ ਤੇ ਮਾਨਤਾਨ ਹੋ ਜਾਊਗਾ ਜਿਹੜਾ।
ਹਾਂਜੀ ਹਾਂਜੀ, ਇੱਕ ਵਾਰੀ ਵੀਰ ਕੋਈ ਫੋਨ ਲਾਵੇ। ਹਾਂਜੀ ਹਾਂਜੀ।
ਠੀਕ ਹੈ, ਤੇ ਹੁਣ ਆ ਜਿਹੜੀ ਗਾਂ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹਨੂੰ ਸੂਈ ਨੂੰ ਤਕਰੀਬਨ ਕੋਈ ਵੀਹ ਕੁ ਦਿਨ ਹੋ ਗਏ ਜੋ।
ਅੱਛਾ
ਇਹਦੇ ਮਗਰ ਵੀ ਵੱਛਾ, ਇਹਦੇ ਮਗਰ ਵੱਛਾ ਮਰ ਗਿਆ ਜੋ।
ਅੱਛਾ, ਇਹਦਾ ਬੱਚਾ ਨਹੀਂ ਹੈਗਾ ਹੁਣ।
ਹਾਂਜੀ, ਤੇ ਇਹਦੇ ਕੋਲ ਵੀ ਦੁੱਧ ਬਾਰਾਂ ਤੇਰਾਂ ਕਿਲੋ ਹੈਗਾ ਜੋ ਪੱਕਾ ਇਹਦਾ।
ਹੁਣ ਪੱਕਾ ਦੁੱਧ ਕਿੰਨਾ ਹੈ?
ਬਾਰਾਂ ਕਿਲੋ ਪੱਕਾ ਜੋ।
ਅੱਛਾ, ਠੀਕ ਹੈ।
ਹਾਂਜੀ, ਕੋਈ ਦੋ ਟਾਈਮ ਸਾਡੇ ਘਰ ਕੋਈ ਚਵਾਈ ਕਰ ਲੇ।
ਤੇ ਇਹ ਆ ਵੀ ਕੋਈ ਦੋ ਟਾਈਮ ਚੋ ਕੇ ਲੈ ਜੇ ਨਾ ਤੁਹਾਡੇ ਘਰ।
ਹਾਂਜੀ ਹਾਂਜੀ, ਦਸ ਕਿਲੋ ਦੀ ਫੁੱਲ ਗਰੰਟੀ, ਬਿਨਾਂ ਧਾਰਾਂ ਤੋਂ ਕੋਈ ਲੈ ਜੇ।
ਅੱਛਾ, ਚਲੋ ਫਿਰ ਵੀ ਚਵਾਈ ਕਰਕੇ ਹੀ ਖੜੇ ਹਨਾ ਕੋਈ ਆਪਣੇ।
ਹਾਂਜੀ ਹਾਂਜੀ ਹਾਂਜੀ, ਫਿਰ ਵੀ ਦੋ ਟਾਈਮ ਕੋਈ ਚਵਾਈ ਕਰਕੇ ਖੜੇ, ਭਾਵੇਂ ਜੇ ਨਹੀਂ ਆਇਆ ਜਾਂਦਾ ਵੀਡੀਓ ਕਾਲ ਤੇ ਚਵਾ ਲੇ।
ਤੋਰ ਦੋ। ਅੱਛਾ, ਵੀਡੀਓ ਕਾਲ ਤੇ ਚਵਾਈ ਕਰਾ ਲੇ ਹਨਾ।
ਹਾਂਜੀ ਹਾਂਜੀ।
ਤੋਰ ਦੋ ਫਿਰ ਇੱਕ ਦਿਨ। ਥਾਣੇ ਦੇ ਵੀ ਦੇਖ ਸਕਦੇ, ਇਹ ਤਾਂ ਬੱਚਾ ਨਹੀਂ ਹੈਗਾ, ਇਹ ਬੱਚੇ ਤੋਂ ਬਿਨਾਂ ਹੀ ਆ। ਆ ਜਾ, ਲੈ ਆ ਫਿਰ ਇੱਕ ਵਾਰੀ, ਫਿਰ ਤੋਂ ਦਿਖਾ ਦਈਏ ਚੰਗੀ ਤਰ੍ਹਾਂ। ਲੈ ਜਾਓ ਜੀ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਬੱਤੀ ਹਜ਼ਾਰ ਕਰਦੇ ਜੋ।
ਅੱਛਾ, ਬੱਤੀ ਹਜ਼ਾਰ।
ਹਾਂਜੀ,
ਤੇ ਇਹ ਕਿੰਨੇ ਦੀ ਦੇਣੀ ਜੱਸ ਨੂੰ?
ਤੀਹ ਦੀ ਦੇ ਦਾਂਗੇ, ਬਾਕੀ ਤੁਸੀਂ ਕਰਾ ਲਓ।
ਕਰਨੀ ਕੋਈ ਛੋਟ ਛਾਟ ਹੋਰ?
ਕੋਈ ਗੱਲ ਨਹੀਂ, ਜੋ ਕਰ ਦਾਂਗੇ ਤੁਸੀਂ ਬਾਕੀ।
ਦੋ ਹਜ਼ਾਰ ਛੱਡ ਦਈਏ ਤੇ ਅਠਾਈ ਦੀ ਦੇ ਦਈਏ।
ਕੋਈ ਗੱਲ ਨਹੀਂ ਜੀ, ਦੇ ਦਾਂਗੇ।
ਠੀਕ ਹੈ।
ਠੀਕ।
ਤੇ ਬਾਕੀ ਇਹ ਆ ਵੀ ਦੋਵੇਂ ਸੂਈਆਂ ਵਾ, ਤੁਹਾਡੇ ਘਰ ਹੋਣਾ ਕੋਈ ਵੀਰ ਆਪਣੀ ਸਮਝਣਾ ਵੇਖ ਚਾਖ ਕੇ
ਹਾਂਜੀ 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 ਹਾਂਜੀ, ਦੋਵੇਂ ਟਾਈਮ ਚੋਲੇ, ਕੋਈ ਕੋਈ ਨਹੀਂ ਉਹਦੇ ਇੱਥੇ ਪਹੁੰਚਿਆ ਜਾਂਦਾ, ਵੀਡੀਓ ਕਾਲ ਤੇ ਚਵਾ ਲੇ।
ਆਪਣੀ ਵੀਡੀਓ ਕਾਲ ਤੇ ਚਵਾਲੇ, ਭਾਵੇਂ ਇੱਥੇ ਆ ਕੇ ਚੋਲੇ, ਪਰ ਤਸੱਲੀ ਆਪਣੀ ਕਰਕੇ ਖੜੇ।